ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਜਿਵੇਂ ਕਿ ਅੱਜ ਕੱਲ੍ਹ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਹੇ ਪੰਜਾਬੀਆਂ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ। ਬਹੁਤ ਸਾਰੇ ਲੋਕ ਉਹਨਾਂ ਦਾ ਮਜ਼ਾਕ ਵੀ ਉਡਾ ਰਹੇ ਆ ਕਿ ਇੰਨੇ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਇਹ ਜਾਇਜ਼ ਨਜਾਇਜ਼ ਤਰੀਕਿਆਂ ਨਾਲ ਬਾਹਰ ਜਾ ਰਹੇ ਆ, ਇੰਨੇ ਪੈਸੇ ਇੱਥੇ ਹੋਣ, ਇੱਥੇ ਕੋਈ ਕਾਰੋਬਾਰ ਖੋਲ੍ਹ ਲੈਣ, ਜਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ। ਪਹਿਲੀ ਤਾਂ ਗੱਲ ਇਹ ਹੈ ਵੀ ਯਾਰ, ਕੋਈ ਸ਼ੌਂਕ ਨੂੰ ਨਹੀਂ ਜਾਂਦਾ, ਜੇ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ। ਇੱਥੇ ਇੰਨੇ ਪੈਸੇ ਲਾ ਕੇ ਵੀ ਅਗਲੇ ਨੂੰ ਇਹ ਆਸ ਨਹੀਂ ਹੁੰਦੀ ਕਿ ਉਹਨਾਂ ਦਾ ਪੈਸਾ ਵਾਪਸ ਮੁੜ ਆਊਗਾ, ਇਸੇ ਲਈ ਉਹ ਬਾਹਰ ਭੱਜਦੇ ਆ। ਕਿਉਂਕਿ ਆਪਾਂ ਨੂੰ ਪਤਾ ਇੱਥੇ ਇੱਕ ਨੰਬਰ ਦਾ ਕੰਮ ਕਰਨ ਦੇ ਲਈ ਵੀ ਤੁਹਾਨੂੰ ਕਿੰਨਿਆਂ ਦੇ ਮੂੰਹ ਬੰਦ ਕਰਨੇ ਪੈਂਦੇ ਆ, ਕਿੰਨਿਆਂ ਦੀਆਂ ਜੇਬਾਂ ਗਰਮ ਕਰਨੀਆਂ ਪੈਂਦੀਆਂ। ਦੂਸਰਾ, ਇਸ ਮੁਲਕ ਦਾ ਕਾਨੂੰਨ ਜਿਹੜਾ, ਉਹਦੇ ਆਪਾਂ ਜੇ ਕਾਨੂੰਨ ਦੀ ਉਦਾਹਰਨ ਲਈਏ, ਜਿਵੇਂ ਕਿ ਆਪਾਂ ਪੰਜਾਬੀਆਂ ਦੇ ਬਾਹਰ ਜਾਣ ਦੀ ਗੱਲ ਕਰ, ਹੁਣ ਅੰਮ੍ਰਿਤਪਾਲ ਸਿੰਘ ਦਾ ਕੇਸ ਲੈ ਲਈਏ। ਅੰਮ੍ਰਿਤਪਾਲ ਸਿੰਘ ਲੋਕਾਂ ਦਾ ਜਿੱਤਿਆ ਨੁਮਾਇੰਦਾ, ਲੋਕਾਂ ਨੇ ਜਿਤਾਇਆ ਉਹਨੂੰ। ਆਪਾਂ ਕਹਿੰਦੇ ਆ ਵੀ ਲੋਕਤੰਤਰ ਦੇ ਵਿੱਚ ਸਭ ਨੂੰ ਹੱਕ ਹੈ। ਲੋਕਤੰਤਰ ਨੇ ਉਹਨੂੰ ਚੋਣ ਲੜਨ ਦਾ ਹੱਕ ਦਿੱਤਾ ਤੇ ਲੋਕਾਂ ਨੇ ਉਹਨੂੰ ਜਿਤਾ ਦਿੱਤਾ। ਲੇਕਿਨ ਲੋਕਾਂ ਦਾ ਜਿੱਤਿਆ ਨੁਮਾਇੰਦਾ ਹੀ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਲੋਕ ਸਭਾ, ਜੋ ਕਿ ਆਪਣੇ ਲੋਕਤੰਤਰ ਦਾ ਮੰਦਰ ਮੰਨਿਆ ਜਾਂਦਾ, ਉੱਥੇ ਜਾ ਕੇ ਉਹ ਆਪਣੇ ਲੋਕਾਂ ਦੀ ਆਵਾਜ਼ ਬੁਲੰਦ, ਜੇ ਲੋਕਾਂ ਦੇ ਜਿਤਾਏ ਨੁਮਾਇੰਦੇ ਨੂੰ ਇਸ ਦੇਸ਼ ਦੇ ਵਿੱਚ ਹੱਕ ਨਹੀਂ ਉਹਦੇ ਮਿਲ ਰਹੇ, ਆਮ ਲੋਕਾਂ ਨੂੰ ਕਿੰਨਾ ਕੁ ਉਹਦਾ ਹੱਕ ਮਿਲਦਾ ਹੋਊਗਾ, ਤੁਸੀਂ ਆਪ। ਅਜਿਹੇ ਦੇ ਵਿੱਚ ਲੋਕਾਂ ਦੇ ਵਿੱਚ ਅਰਾਜਕਤਾ ਕਿਉਂ ਨਾ ਫੈਲੇ, ਕਿਉਂ ਨਾ ਮੁਲਕ ਛੱਡ ਛੱਡ ਕੇ ਜਿਹੜੇ ਵੀ ਪੰਜਾਬ ਸਰਕਾਰ ਵੀ ਜਾਂ ਕੇਂਦਰ ਸਰਕਾਰ ਵੀ ਜਿਹੜੇ ਚਾਹੁੰਦੇ ਆ ਕਿ ਅਸੀਂ ਲੋਕਾਂ ਨੂੰ ਸੁਖਦ ਮਾਹੌਲ ਦੇਵਾਂਗੇ, ਉਹ ਆਮ ਲੋਕਾਂ ਨੂੰ ਤਾਂ ਤੁਸੀਂ ਸੁਖਦ ਮਾਹੌਲ ਬਾਅਦ 'ਚ ਦਿਓ, ਪਹਿਲਾਂ ਘੱਟੋ ਘੱਟ ਜਿਹੜੇ ਲੋਕਾਂ ਦੇ ਚੁਣੇ ਨੁਮਾਇੰਦੇ ਆ, ਜਿਹੜੇ 5-4 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਜਾਂ ਇਸ ਤੋਂ ਵੱਧ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਆ, ਤੁਸੀਂ ਉਹਨਾਂ ਨੂੰ ਤਾਂ ਆਪਣੀ ਗੱਲ ਕਹਿਣ ਦਾ ਹੱਕ ਦਿਓ। ਜੇ ਤੁਸੀਂ ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੀ ਨਹੀਂ ਦੇਣਾ, ਤਾਂ ਫਿਰ ਉਹਨਾਂ ਤੋਂ ਚੋਣ ਲੜਨ ਦਾ ਵੀ ਹੱਕ ਖੋਹ ਲਓ। ਚੋਣ ਲੜਾ ਤਾ ਉਹਨਾਂ ਨੂੰ, ਜਿਤਾ ਤਾ, ਲੋਕਾਂ ਦੀ ਇਹਦੇ ਵਿੱਚ ਕੀ ਗਲਤੀ ਹੈ? ਨੁਮਾਇੰਦਾ ਖੜ੍ਹਾ ਤਾਂ ਲੋਕਾਂ ਨੇ ਵੋਟ ਪਾਤੀ, ਜਿਤਾ ਤਾ, ਜਾਂ ਤਾਂ ਉਹਨੂੰ ਚੋਣ ਲੜਨ ਦਾ ਹੱਕ ਨਾ ਦਿੰਦੇ। ਜੇ ਚੋਣ ਲੜਨ ਦਾ ਹੱਕ ਦਿੱਤਾ ਸੀ ਤਾਂ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਲੋਕਾਂ ਦੇ, ਆਪਣੇ ਹਲਕੇ ਦੀ, ਆਪਣੇ ਖਿੱਤੇ ਦੀ ਆਵਾਜ਼ ਬੁਲੰਦ ਕਰਨ ਦਾ ਮੌਕਾ ਵੀ ਦਿਓ। ਜਦੋਂ ਤੁਸੀਂ ਲੋਕਾਂ ਦੇ ਜਿੱਤੇ ਨੁਮਾਇੰਦਿਆਂ ਨੂੰ ਉਹਨਾਂ ਦੀ ਆਵਾਜ਼ ਚੱਕਣ ਦਾ ਨਹੀਂ ਦਓਗੇ ਹੱਕ, ਤਾਂ ਆਮ ਲੋਕ ਕਿਵੇਂ ਇਹ ਸਮਝਣਗੇ ਵੀ ਉਹਨਾਂ ਨੂੰ ਇੱਥੇ ਉਹਨਾਂ ਦਾ ਇੰਨਾ ਪੈਸਾ ਖਰਾਬ ਕਰਕੇ, ਇੰਨੀ ਇਨਵੈਸਟਮੈਂਟ ਕਰਕੇ ਵੀ ਉਹਨਾਂ ਨੂੰ ਆਜ਼ਾਦ ਤਰੀਕੇ ਨਾਲ ਕੰਮ ਕਰਨ ਦਿੱਤਾ ਜਾ ਸਕਦਾ ਹੈ, ਅਫਸਰਸ਼ਾਹੀ ਜਾਂ ਹੋਰ ਲੀਡਰ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨ। ਜੇਕਰ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕ ਪੰਜਾਬ 'ਚ ਰਹਿ ਕੇ ਕੰਮਕਾਰ ਕਰਨ, ਪਹਿਲਾਂ ਤਾਂ ਉਹਨਾਂ ਦੇ ਲਈ ਤੁਹਾਨੂੰ ਸੁਖਦ ਮਾਹੌਲ ਬਣਾਉਣਾ ਪੈਣਾ, ਉਹਨਾਂ ਨੂੰ ਇਹ ਅਹਿਸਾਸ ਕਰਾਉਣਾ ਪੈਣਾ ਕਿ ਇਹ ਦੇਸ਼ ਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ, ਕਿਸੇ ਨੂੰ ਕੋਈ ਖਤਰਾ ਨਹੀਂ, ਕਿਸੇ ਨੇ ਕੋਈ ਕੰਮਕਾਰ ਕਰਨਾ, ਕੋਈ ਲਾਇਸੈਂਸ ਲੈਣਾ, ਸਾਰਾ ਪ੍ਰੋਸੈਸ ਪਾਰਦਰਸ਼ੀ ਕਰੋ। ਹੁਣ ਇੱਕ ਆਪਾਂ ਦੁਬਈ ਦੀ ਉਦਾਹਰਨ ਲੈਂਦੇ ਹਾਂ ਤੇ ਆਪਣੇ ਇੰਡੀਆ ਦੀ ਉਦਾਹਰਨ ਲੈਂਦੇ ਹਾਂ। ਗੱਡੀ, ਦੁਬਈ ਦੇ ਵਿੱਚ ਜੇ ਕਿਸੇ ਨੇ ਆਪਣੀ ਗੱਡੀ ਦਾ ਕੋਈ ਰਜਿਸਟ੍ਰੇਸ਼ਨ ਕਰਾਉਣਾ, ਕੁਛ ਕਰਾਉਣਾ ਹੈ, ਤਾਂ ਉਹਨੂੰ ਇੱਕ ਛੱਤ ਦੇ ਥੱਲੇ ਸਾਰੇ ਕੰਮ ਹੋ ਜਾਂਦੇ ਆ। ਉਹਦੀ RC ਵੀ ਬਣ ਜਾਂਦੀ, ਉਹਦਾ ਪਰਮਿਟ ਵੀ ਬਣ ਜਾਂਦਾ, ਜੋ ਸਾਰਾ ਕੰਮ ਇੱਕੋ ਜਗ੍ਹਾ ਤੇ ਹੋ ਜਾਂਦਾ। ਆਪਣੇ ਹਰ ਕੰਮ ਦੇ ਲਈ ਅਲੱਗ-ਅਲੱਗ ਜਗ੍ਹਾ ਤੇ ਜਾਣਾ ਪੈਂਦਾ ਤੇ ਹਰ ਥਾਂ ਤੇ ਕਦੇ ਆਪਾਂ ਨੂੰ ਪਤਾ ਹੀ ਆ, ਆਪਾਂ ਕਹਿ ਦਿੰਦੇ ਹਾਂ ਰਿਸ਼ਵਤ ਬੰਦ ਹੋ ਗਈ, ਰਿਸ਼ਵਤ ਨਹੀਂ ਲੈਂਦੇ, ਪਰ ਰਿਸ਼ਵਤ ਬਾਕੀ ਸਹੀ ਗੱਲ ਕੋਈ ਨਹੀਂ ਮੰਗਦਾ, ਉਹ ਤਾਂ ਸਿਰਫ ਕੰਮ ਲਟਕਾਉਂਦੇ ਆ। ਬੰਦਾ ਅੱਕ ਕੇ ਜਦੋਂ ਉਹਦਾ ਟਾਈਮ ਖਰਾਬ ਹੁੰਦਾ, ਉਹਦਾ ਪੈਸਾ ਖਰਾਬ ਹੁੰਦਾ, ਉਹ ਆਪੇ ਅੱਕ ਕੇ ਕਹਿੰਦਾ ਵੀ ਭਾਈ ਕੁਛ ਲੈ ਦੇ ਕੇ ਕਰ ਲਓ। ਪਹਿਲਾਂ ਇੱਥੇ ਦੇਸ਼ ਦੇ ਵਿੱਚ ਮਾਹੌਲ ਇਹੋ ਜਿਹਾ ਬਣਾਇਆ ਜਾਵੇ ਕਿ ਲੋਕਾਂ ਨੂੰ ਲੱਗੇ ਵੀ ਹਾਂ, ਜੇ ਉਹ ਕੋਈ ਆਪਣਾ ਪੈਸਾ ਇਨਵੈਸਟ ਕਰਕੇ ਕੋਈ ਕੰਮਕਾਰ ਕਰਨਾ ਚਾਹੁੰਦੇ ਆ ਤਾਂ ਉਹ ਆਪਣਾ ਬੇਫਿਕਰੀ ਨਾਲ ਕੰਮ ਕਰ ਸਕਦੇ ਆ। ਉਹਨੂੰ ਕੋਈ ਅਫਸਰਸ਼ਾਹੀ, ਕੋਈ ਇਹੋ ਜਿਹੀ ਕੋਈ ਵਿੰਡੋ ਸਥਾਪਿਤ ਕਰੋ ਜਿੱਥੇ ਉਹ ਆਪਣੀ ਜੋ ਵੀ ਕਲੀਅਰੈਂਸ ਲੈਣੀ ਹੈ ਜਿਹੜੇ ਵੀ ਕੰਮਕਾਰ ਦੇ ਲਈ, ਉਹ ਲਈ ਜਾਵੇ, ਉਹਨਾਂ ਦਾ ਇੰਸ਼ੋਰੈਂਸ ਯਕੀਨੀ ਬਣਾਇਆ ਜਾਵੇ। ਜੇਕਰ ਇਹੋ ਜਿਹਾ ਮਾਹੌਲ ਦੇਸ਼ ਦੇ ਵਿੱਚ ਮਿਲੂਗਾ, ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਬਰਾਬਰ ਮਿਲਣਗੇ, ਕਾਨੂੰਨ ਸਾਰਿਆਂ ਦੇ ਲਈ ਬਰਾਬਰ ਕੰਮ ਕਰੂਗਾ, ਤਾਂ ਲੋਕ ਆਪੇ ਹੀ ਇੱਥੇ ਵਿਸ਼ਵਾਸ ਜਤਾਉਣਗੇ, ਇੱਥੇ ਆਪਣੇ ਕੰਮਕਾਰ ਸਥਾਪਿਤ ਕਰਨ ਦੀ ਕੋਸ਼ਿਸ਼ ਕਰਨਗੇ। ਕਿਸੇ ਦੀ ਕੋਈ ਵੇਲਣੇ 'ਚ ਬਾਂਹ ਨਹੀਂ ਆਈ ਵੀ ਉਹ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਲੱਖਾਂ ਰੁਪਈਆ ਖਰਚ ਕੇ ਬੇਗਾਨੇ ਮੁਲਕਾਂ ਦੇ ਵਿੱਚ ਚੋਰੀ ਛੁਪੇ ਢੰਗ ਦੇ ਨਾਲ ਜਾਓ। ਤੇ ਦੂਸਰੀ ਮੈਂ ਬੇਨਤੀ ਉਹਨਾਂ ਨੂੰ ਵੀ ਕਰ ਰਿਹਾ ਜਿਨ੍ਹਾਂ ਦੇ ਬੱਚੇ ਡਿਪੋਰਟ ਹੋ ਕੇ ਆਏ ਆ, ਉਹ ਕਿਹੜੇ ਮਾਨਸਿਕ ਹਾਲਾਤਾਂ ਦੇ ਵਿੱਚੋਂ ਲੰਘ ਕੇ ਆਏ ਆ, ਉਹਨਾਂ ਦੇ ਨਾਲ ਕੀ ਬੀਤੀ ਆ, ਇਹ ਉਹੀ ਬਿਹਤਰ ਜਾਣਦੇ ਆ। ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਉਹਨਾਂ ਨੂੰ ਮਿਹਣੇ ਨਾ ਮਾਰੋ ਵੀ ਤੇਰੇ ਕਰਕੇ ਅਸੀਂ ਕਰਜ਼ਾਈ ਹੋ। ਤੁਸੀਂ ਇੰਨਾ ਵੀ ਪਰਮਾਤਮਾ ਦਾ ਸ਼ੁਕਰ ਕਰੋ ਵੀ ਉਹਨਾਂ ਦੀ ਜਾਨ ਬਚ ਗਈ, ਉਹ ਸਹੀ ਸਲਾਮਤ ਤੁਹਾਡੇ ਪਰਿਵਾਰਾਂ ਦੇ ਵਿੱਚ ਆ ਕੇ ਬੈਠ ਗਏ ਆ। ਨਹੀਂ ਤਾਂ ਬਹੁਤ ਸਾਰੇ ਇਹੋ ਜਿਹੇ ਮਾਪੇ ਵੀ ਬੈਠੇ ਆ ਜਿਨ੍ਹਾਂ ਦੇ ਬੱਚੇ ਘਰੋਂ ਵਿਦੇਸ਼ ਤਾਂ ਗਏ, ਪਰ ਨਾ ਉਹ ਵਿਦੇਸ਼ ਵਿੱਚ ਪਹੁੰਚੇ, ਨਾ ਉਹ ਘਰੇ, ਉਹ ਰਾਹ ਦੇ ਵਿੱਚ ਹੀ ਕਿਤੇ ਮਰ ਖਪ ਗਏ। ਮਾਪੇ ਜਾਂਦੀ ਵਾਰ ਨੂੰ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਤਰਸ ਰਹੇ ਨੇ, ਉਹਨਾਂ ਦੇ ਅੰਤਿਮ ਕਿਰਿਆਵਾਂ ਕਰਨ ਲਈ ਤਰਸ ਰਹੇ ਆ। ਤੁਸੀਂ ਇਹ ਸ਼ੁਕਰ ਕਰੋ ਕਿ ਤੁਹਾਡੇ ਬੱਚੇ ਤੁਹਾਡੇ ਕੋਲ ਤਾਂ ਆ ਗਏ ਨੇ। ਮੈਂ ਇਹੀ ਕਹਿਣਾ ਚਾਹੂੰਗਾ ਵੀ ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ ਤੇ ਇਹਨਾਂ ਚੀਜ਼ਾਂ ਤੋਂ ਸਬਕ ਸਿੱਖਣਾ ਚਾਹੀਦਾ। ਪਹਿਲਾ ਸਬਕ ਸਿੱਖਣਾ ਸਰਕਾਰਾਂ ਨੂੰ ਚਾਹੀਦਾ, ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਚਾਹੀਦਾ ਕਿ ਉਹ ਲੋਕਾਂ ਨੂੰ ਇਹੋ ਜਿਹਾ ਮਾਹੌਲ ਦੇਣ ਕਿ ਲੋਕ ਇੱਥੇ ਆਪਣਾ ਕਾਰੋਬਾਰ ਕਰਕੇ, ਆਪਣਾ ਕੰਮ ਕਾਰ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਜਿਹੋ ਜਿਹੀ ਅਰਾਜਕਤਾ ਇੱਥੇ ਫੈਲੀ ਹੈ, ਆਏ ਦਿਨ ਆਪਾਂ ਦੇਖਦੇ ਹਾਂ ਦੁਕਾਨਦਾਰੀ 'ਤੇ ਬੈਠੇ ਬੰਦਿਆਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ। ਇਹ ਸਾਰੀਆਂ ਚੀਜ਼ਾਂ ਰੋਕਣੀਆਂ ਪੈਣੀਆਂ, ਲੋਕਾਂ ਨੂੰ ਸੁਖਦ ਮਾਹੌਲ ਦੇਣਾ ਪੈਣਾ, ਫੇਰ ਹੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਭਾਈ ਤੁਹਾਨੂੰ ਸਭ ਕੁਛ ਇੱਥੇ ਮਿਲ ਰਿਹਾ, ਤੁਸੀਂ ਕਿਉਂ ਵਿਦੇਸ਼ ਜਾ ਰਹੇ ਹੋ? ਜਦੋਂ ਤੱਕ ਇਹੋ ਜਿਹਾ ਮਾਹੌਲ ਲੋਕਾਂ ਨੂੰ ਨਹੀਂ ਮਿਲਦਾ, ਇਹ ਵਿਦੇਸ਼ ਜਾਣ ਦਾ ਜੋ ਵੀ ਰੁਝਾਨ ਹੈ ਇਹ ਘੱਟ ਨਹੀਂ ਹੋਏਗਾ। ਇਹਦੇ ਤਰੀਕੇ ਬਦਲ ਜਾਣਗੇ ਜਾਂ ਕੁਛ ਹੋਰ ਹੋ ਜੂਗਾ, ਲੇਕਿਨ ਲੋਕੀ ਵਿਦੇਸ਼ ਜਾਂਦੇ ਰਹਿਣਗੇ। ਜੇਕਰ ਲੋਕਾਂ ਨੂੰ ਵਿਦੇਸ਼ ਜਾਣ ਤੋਂ ਰੋਕਣਾ ਤਾਂ ਉਹਨਾਂ ਨੂੰ ਸੁਖਦ ਮਾਹੌਲ ਦੇਣਾ ਹੀ ਪਏਗਾ।